ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਗੁਰਪ੍ਰੀਤ ਮੰਨ ਜਾਂਦਾ ਏ ਰੱਜੋ ਦੀ ਝੋਲੀ ਵਿੱਚ ਪਾਉਣ ਲਈ ਮੰਨੂ ਨੂੰ, ਪਰ ਉੱਥੇ ਰੋਜੀ ਮਨ੍ਹਾ ਕਰ ਦਿੰਦੀ ਆ। ਸੋ ਰੋਜੀ ਮੰਨਦੀ ਆ ਜਾਂ ਨਹੀਂ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਸੋ ਵੀਡੀਓ ਨੂੰ ਪੂਰੀ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਗੁਰਪ੍ਰੀਤ ਨੂੰ ਤਾਂ ਕੋਈ ਇਤਰਾਜ਼ ਨਹੀਂ ਹੁੰਦਾ, ਪਰ ਉੱਥੇ ਰੋਜੀ ਨੂੰ ਇਤਰਾਜ਼ ਹੁੰਦਾ ਏ। ਸੋ ਘਰ ਵਿੱਚ ਕਾਫੀ ਕਲੇਸ਼ ਪੈ ਜਾਂਦਾ ਏ ਅਤੇ ਜਦ ਰੋਜੀ ਇਸ ਗੱਲ ਨੂੰ ਮਨ੍ਹਾ ਕਰ ਦਿੰਦੀ ਆ ਅਤੇ ਉਹ ਕਹਿੰਦੀ ਆ ਕਿ ਮੈਂ ਮੰਨੂ ਨੂੰ ਹੁਣ ਵਾ ਉਹਨਾਂ ਨੂੰ ਨਹੀਂ ਦੇ ਸਕਦੀ, ਕਿਉਂਕਿ ਮੰਨੂ ਮੇਰੀ ਧੀ ਆ ਅਤੇ ਮੈਂ ਹੁਣ ਉਸਨੂੰ ਵਾਪਸ ਕਿਸੇ ਨੂੰ ਨਹੀਂ ਦੇ ਸਕਦੀ, ਜਿਵੇਂ ਮੈਂ ਮਿੰਦੋ ਨੂੰ ਦੇ ਕੇ ਬਹੁਤ ਪਛਤਾ ਰਹੀ ਹਾਂ। ਉਹ ਵੀ ਮੇਰਾ ਦਿਲ ਨਹੀਂ ਸੀ ਕਰਦਾ, ਪਰ ਮਜਬੂਰੀ ਨਾਲ ਦਿੱਤੀ। ਉੱਥੇ ਜਦ ਰੋਜੀ ਮਿੰਦੋ ਨੂੰ ਚੁੱਕਦੀ ਸੀ, ਪਿਆਰ ਕਰਦੀ ਸੀ, ਅਤੇ ਇਹ ਗੱਲ ਬਲਜੀਤ ਤੋਂ ਬਰਦਾਸ਼ਤ ਨਹੀਂ ਹੁੰਦੀ। ਉਹ ਆਪਣੀ ਸੱਸ ਨੂੰ ਅਤੇ ਆਪਣੇ ਘਰ ਦੇ ਬਾਕੀ ਜੀਆਂ ਨੂੰ ਦੱਸ ਦਿੰਦੀ ਆ। ਸੋ ਜਦ ਉਹ ਆਪਣੀ ਸੱਸ ਨੂੰ ਦੱਸਦੀ ਆ ਤਾਂ ਉਸਦੀ ਸੱਸ ਨੂੰ ਬਹੁਤ ਗੁੱਸਾ ਆਉਂਦਾ ਹੈ, ਪਰ ਹਰਪ੍ਰੀਤ ਉਸਨੂੰ ਕਹਿੰਦੀ ਆ ਕਿ ਤੂੰ ਇਹ ਗੱਲ ਕਿਸੇ ਨਾਲ ਨਾ ਕਰੀਂ, ਕਿਉਂਕਿ ਮੈਂ ਹੀ ਉਸਨੂੰ ਕਿਹਾ ਸੀ ਰੋਜੀ ਨੂੰ ਕਿ ਤੂੰ ਚੱਕ ਲਿਆ ਕਰ ਮਿੰਦੋ ਨੂੰ, ਕਿਉਂਕਿ ਮਿੰਦੋ ਵੀ ਮੈਨੂੰ ਸਾਰਾ ਦਿਨ ਕੰਮ ਕਰਨਾ ਹੁੰਦਾ ਏ ਅਤੇ ਤੰਗ ਕਰਦੀ ਆ। ਪਰ ਹੁਣ ਹਰਪ੍ਰੀਤ ਦਾ ਮਨ ਵੀ ਬਦਲ ਚੁੱਕਾ ਹੈ, ਕਿਉਂਕਿ ਉਸਦੇ ਦਿਮਾਗ ਵਿੱਚ ਬਲਜੀਤ ਨੇ ਜਿਹੜੀਆਂ ਗੱਲਾਂ ਪਾਈਆਂ ਏ ਕਿ ਤੂੰ ਆਪਣੀ ਧੀ ਦਾ ਪਿਆਰ ਕਿਸੇ ਹੋਰ ਨਾਲ ਜੇ ਵੰਡੇਂਗੀ ਤਾਂ ਕੱਲ੍ਹ ਨੂੰ ਉਹ ਰੋਜੀ ਨੂੰ ਹੀ ਆਪਣੀ ਮਾਂ ਸਮਝੇਗੀ। ਇਸ ਕਰਕੇ ਹਰਪ੍ਰੀਤ ਵੀ ਹੁਣ ਰੋਜੀ ਨੂੰ ਮਿੰਦੋ ਨੂੰ ਵੀ ਚੱਕਣ ਨਹੀਂ ਦਿੰਦੀ, ਜਿਸ ਕਰਕੇ ਰੋਜੀ ਬਹੁਤ ਰੋਂਦੀ। ਉਹ ਸੋਚਦੀ ਆ ਕਿ ਮੇਰੀਆਂ ਔਲਾਦ ਹੁੰਦਿਆਂ ਹੋਇਆਂ ਵੀ ਮੈਂ ਬੇ ਔਲਾਦ ਬਣ ਕੇ ਬੈਠੀ ਹਾਂ। ਇਸ ਕਰਕੇ ਉਸਨੇ ਫੈਸਲਾ ਲਿਆ ਹੈ ਕਿ ਮੈਂ ਮੰਨੂ ਨੂੰ ਰੱਜੋ ਦੀ ਝੋਲੀ ਨਹੀਂ ਪਾਵਾਂਗੀ। ਸੋ ਰੱਜੋ ਨੂੰ ਇਸ ਗੱਲ ਦਾ ਬਹੁਤ ਗੁੱਸਾ ਵੀ ਲੱਗਦਾ ਏ, ਪਰ ਉਹ ਰੋਜੀ ਦੀ ਫੀਲਿੰਗ ਨੂੰ ਸਮਝਦੀ ਹੋਈ ਕਹਿ ਦਿੰਦੀ ਆ ਕਿ ਕੋਈ ਗੱਲ ਨਹੀਂ, ਜਦ ਤੇਰੇ ਘਰ ਪੁੱਤ ਹੋਵੇਗਾ ਤਾਂ ਮੰਨੂ ਨੂੰ ਅਸੀਂ ਵਾਪਸ ਕਰ ਦੇਵਾਂਗੇ। ਸੋ ਆਪਣੇ ਦਿਲ 'ਤੇ ਪੱਥਰ ਰੱਖ ਕੇ ਉੱਥੋਂ ਤੁਰ ਪੈਂਦੀ ਆ, ਪਰ ਨਾਲ ਹੀ ਗੁਰਪ੍ਰੀਤ ਆਪਣਾ ਫੈਸਲਾ ਸੁਣਾ ਦਿੰਦਾ ਏ। ਉਹ ਕਹਿੰਦਾ ਏ ਕਿ ਮੈਂ ਤਾਂ ਪਹਿਲਾਂ ਵੀ ਮੰਨੂ ਦੇ ਮੱਥੇ ਨਹੀਂ ਲੱਗਣਾ ਚਾਹੁੰਦਾ, ਸੋ ਇਹ ਤਾਂ ਬਹੁਤ ਵਧੀਆ ਗੱਲ ਜਿਹੜਾ ਤੁਸੀਂ ਉਸਨੂੰ ਆਪਣੀ ਝੋਲੀ ਵਿੱਚ ਪਵਾਉਣਾ ਚਾਹੁੰਦੇ ਹੋ। ਮੇਰੇ ਵੱਲੋਂ ਪੂਰੀ ਹਾਂ ਆ ਅਤੇ ਮੈਂ ਤੁਹਾਨੂੰ ਕਾਗਜ਼ੀ ਕਾਰਵਾਈ ਵੀ ਕਰਕੇ ਦੇਣਾ ਚਾਹੁੰਦਾ ਏ। ਤੁਸੀਂ ਮੰਨੂ ਨੂੰ ਪੱਕੀ ਰੱਖ ਲਿਓ, ਮੈਂ ਤਾਂ ਇਹੀ ਚਾਹੁੰਦਾ ਸੀ। ਪਰ ਰੱਜੋ ਦਾ ਘਰ ਵਾਲਾ ਇਸ ਗੱਲ ਨੂੰ ਮਨ੍ਹਾ ਕਰ ਦਿੰਦਾ ਹੈ, ਕਿਉਂਕਿ ਉਹ ਰੋਜੀ ਦੀ ਫੀਲਿੰਗ ਨੂੰ ਸਮਝਦਾ ਹੋਇਆ ਕਹਿੰਦਾ ਏ ਕਿ ਨਹੀਂ, ਅਸੀਂ ਇੱਕ ਮਾਂ ਨੂੰ ਇੱਕ ਧੀ ਤੋਂ ਅਲੱਗ ਨਹੀਂ ਕਰ ਸਕਦੇ। ਜੇਕਰ ਰੋਜੀ ਇਸ ਗੱਲ ਲਈ ਹਾਂ ਨਹੀਂ ਕਰਦੀ ਤਾਂ ਅਸੀਂ ਮੰਨੂ ਨੂੰ ਪੱਕੇ ਨਹੀਂ ਰੱਖ ਸਕਦੇ, ਕਿਉਂਕਿ ਇਸ ਗੱਲ ਨਾਲ ਰੋਜੀ ਨੂੰ ਬਹੁਤ ਠੇਸ ਪਹੁੰਚਣੀ ਆ। ਪਰ ਗੁਰਪ੍ਰੀਤ ਇਸ ਗੱਲ ਨੂੰ ਕਹਿੰਦਾ ਹੈ ਕਿ ਇਹ ਤੁਸੀਂ ਮੇਰੇ 'ਤੇ ਛੱਡ ਦਿਓ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਤੁਸੀਂ ਮੰਨੂ ਨੂੰ ਪੱਕੀ ਹੀ ਰੱਖ ਲਿਓ ਤੇ ਹੁਣ ਅੱਗੇ ਤੋਂ ਇੱਥੇ ਲੈ ਕੇ ਵੀ ਨਾ ਆਇਓ। ਇਹ ਗੱਲ ਸੁਣ ਕੇ ਰੋਜੀ ਦੇ ਦਿਲ ਵਿੱਚ ਹੌਲ ਪੈਂਦੇ ਆ, ਪਰ ਰੋਜੀ ਬੋਲ ਵੀ ਨਹੀਂ ਸਕਦੀ ਕਿਉਂਕਿ ਗੁਰਪ੍ਰੀਤ ਉਸਨੂੰ ਡਰਾ ਦਿੰਦਾ ਏ। ਸੋ ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।